ਕਿਸੇ ਵੀ ਤਰ੍ਹਾਂ ਦਾ ਗੋਲਡ ਪੈਕ ਤੁਸੀਂ ਨਵਾਂ ਸ਼ਹਿਰ ਵਿਜ਼ਿਟ ਕਰਕੇ ਸਾਹਮਣੇ ਵੀ ਤਿਆਰ ਕਰਵਾ ਸਕਦੇ ਆ। ਗੋਲਡ ਦੀ ਹਰ ਰੇਂਜ ਪਈ ਆ ਆਪਣੇ ਕੋਲ, ਹਰ ਟਾਈਮ ਪ੍ਰੈਜ਼ੈਂਟ ਹੁੰਦੀ ਆ। ਇੱਕ ਸਿਰਫ ਸੰਡੇ ਆਫ ਕਰੀਦਾ ਆ। ਕੋਈ 1 ਗ੍ਰਾਮ ਗੋਲਡ ਪਵਾ ਕੇ ਰੈਡੀ ਕਰਾਣੀ ਆ, 500 mg ਦੀ ਪੈਕਿੰਗ ਪਵਾ ਕੇ ਰੈਡੀ ਕਰਾਣੀ ਆ ਦਵਾਈ, 125 mg gold ਪਵਾ ਕੇ ਰੈਡੀ ਕਰਾਣੀ ਆ, ਨਵਾਂ ਸ਼ਹਿਰ ਵਿਜ਼ਿਟ ਕਰੋ, 100% ਤੁਹਾਡੇ ਸਾਹਮਣੇ ਹੀ ਰੈਡੀ ਹੋਊਗਾ, ਕੋਈ ਓਹਲਾ ਨਹੀਂ, ਕਿਉਂਕਿ ਗੋਲਡ ਭਸਮ ਵਗੈਰਾ ਸਾਰੀਆਂ ਚੀਜ਼ਾਂ ਮਹਿੰਗੀਆਂ ਹੁੰਦੀਆਂ ਆ। ਤੁਸੀਂ ਆਓ, ਵਿਜ਼ਿਟ ਕਰੋ, ਪੂਰੀ ਤੁਹਾਨੂੰ ਵਧੀਆ ਸਲਾਹ ਦੇਵਾਂਗੇ ਔਰ ਸੀਲਬੰਦ ਸਮਾਨ ਵੀ ਦੇ ਦਾਂਗੇ, ਤੁਸੀਂ ਭਾਵੇਂ ਆਪ ਜਾ ਕੇ ਰਲਾ ਲਈਓ। ਟੌਪ ਦਾ ਰਿਜ਼ਲਟ ਮਿਲੂਗਾ। ਵਿਆਹ ਤੋਂ ਪਹਿਲਾਂ ਵੀ ਖਾ ਸਕਦੇ ਆ, ਵਿਆਹ ਤੋਂ ਬਾਅਦ ਵੀ ਖਾ ਸਕਦੇ ਆ, ਇੱਦਾਂ ਦਾ ਕੋਈ ਚੱਕਰ ਨਹੀਂ ਹੈ। ਟਾਈਮਿੰਗ ਨੈਚੁਰਲ 10 ਤੋਂ 12 ਮਿੰਟ ਦੀ ਹੋ ਜਾਊਗੀ, 1-2 ਮਿੰਟ ਦੀ ਟਾਈਮਿੰਗ ਦੇ ਨਾਲ ਨਹੀਂ ਗੱਲ ਬਣਦੀ ਹੈਗੀ। ਲੇਡੀਜ਼ ਦੀ ਸੈਟੀਸਫੈਕਸ਼ਨ ਇੰਨਾ ਟਾਈਮ ਨੈਚੁਰਲ ਤਰੀਕੇ ਨਾਲ ਲੱਗੂਗਾ। ਔਰ ਬਾਕੀ ਜੋ ਕਿਸੇ ਵੀ ਤਰ੍ਹਾਂ ਦਾ ਤੁਹਾਡਾ ਨੁਸਖਾ ਲੈਣਾ ਤੁਸੀਂ, ਜਿਹੜਾ ਜੜੀ ਬੂਟੀਆਂ ਦਾ ਵੀ ਸਮਾਨ ਆ, ਉਹ ਓਰੀਜਨਲ ਮਿਲਦਾ ਆ। ਸਾਲਮ ਮੰਜਾ, ਸਾਲਮ ਮਿਸ਼ਰੀ ਆ, ਕਰਕਰਾ ਆ, ਅਟੰਗਨ ਦੇ ਬੀ ਆ, ਕੋਈ ਵੀ ਜੜੀ ਬੂਟੀ ਦਾ ਡੀਪਲੀ ਸਮਾਨ ਅਵੇਲੇਬਲ ਹੋਊਗਾ। ਨਵਾਂ ਸ਼ਹਿਰ ਤੋਂ ਵੈਦ ਰਾਹੁਲ Laroiya, ਦੇਸੀ ਦਵਾਈਆਂ ਵਾਲੇ।